ਮੈਂ ਭਗਵੰਤ ਸਿੰਘ ਤੂਰ, NRI wing Ludhiana ਦਾ ਮੈਂ ਕੋਆਰਡੀਨੇਟਰ ਹਾਂ। ਅੱਜ ਅਸੀਂ ਪਿੰਡ ਜਾਂਗਪੁਰ ਦੇ ਵਿੱਚ ਆਏ ਹਾਂ। ਜਾਂਗਪੁਰ ਦਾਖੇ ਹਲਕੇ ਦਾ ਉਹ ਪਿੰਡ ਆ ਜਿੱਥੇ ਹੁਣ ਤੱਕ 18 ਦੇ ਕਰੀਬ ਨੌਜਵਾਨਾਂ ਦੀ ਮੌਤ ਚਿੱਟੇ ਦੇ ਨਾਲ ਹੋ ਚੁੱਕੀ ਆ, ਜਿਹਦੇ ਵਿੱਚ ਜਿਹੜੀ ਪਿਛਲੇ 5 ਸਾਲ ਦੇ ਵਿੱਚ ਸਾਰਾ ਕੁਝ ਹੋਇਆ ਵਾ। 5 ਸਾਲ ਪਹਿਲਾਂ ਇੱਥੇ chitta ਵਿਕਣਾ ਸ਼ੁਰੂ ਹੋਇਆ ਤੇ ਜਿਹਦੇ ਬਾਰੇ ਚ ਆਪਾਂ ਅੱਜ ਗੱਲ ਕਰਦੇ ਹਾਂ ਪਿੰਡ ਦੇ ਨਿਵਾਸੀਆਂ ਨਾਲ। ਦੱਸੋ ਜੀ।
ਹਾਂਜੀ, ਮੇਰਾ ਨਾਮ ਅਜੀਤ ਸਿੰਘ ਚੀਮਾ। ਮੈਂ PAU ਦੇ ਵਿੱਚ ਨੌਕਰੀ 35 ਸਾਲ ਕਰਕੇ ਰਿਟਾਇਰਡ ਮੁਲਾਜ਼ਮ, ਆਪਣੇ ਪੈਨਸ਼ਨਰ ਹਾਂ। ਮੈਂ ਜਿਹੜਾ ਦੇਖਿਆ ਇੱਥੇ ਜਦ ਪਿਛਲੇ 5 ਸਾਲ ਤੋਂ ਅਕਾਲੀ ਸਰਕਾਰ ਆਉਣ ਨਾਲ chitta ਸ਼ਰੇਆਮ ਵਿਕਣ ਲੱਗ ਗਿਆ। ਪਹਿਲਾਂ ਤਾਂ ਪਤਾ ਲੱਗਿਆ ਵੀ chitta ਹੁੰਦਾ ਕੀ ਆ। ਜਦ ਪਤਾ ਲੱਗਿਆ ਵੀ ਮੁੰਡੇ ਇਹਦੇ ਨਾਲ 2-3 ਮਹੀਨੇ ਖਾ ਕੇ ਉਦੋਂ ਬਾਅਦ ਜ਼ਿੰਦਗੀ ਦਾ ਭੋਗ ਪਾ ਚੁੱਕੇ ਹੁੰਦੇ ਆ। ਵੀ ਸਾਡੇ ਪਿੰਡ 'ਚ ਤਕਰੀਬਨ 18-19 ਨੌਜਵਾਨ ਮੁੰਡੇ ਚਿੱਟੇ ਨਾਲ ਆਪਦੀ ਜ਼ਿੰਦਗੀ ਦਾ ਭੋਗ ਪਾ ਚੁੱਕੇ ਆ। ਹੁਣ ਅਸੀਂ ਬੇਨਤੀ ਕਰਦੇ ਹਾਂ ਵੀ ਸਾਡੇ ਪਿੰਡ ਇੰਨਾ ਪ੍ਰਚਾਰ, ਆਪਣੇ ਫੂਲਕਾ ਸਾਹਿਬ ਸਾਨੂੰ ਯਕੀਨ ਦਿਵਾ ਕੇ ਜਾਣ ਵੀ ਸਾਡੇ ਨੌਜਵਾਨ ਜਿਹੜੇ ਲੱਗੇ ਹੋਏ ਆ ਤੇ ਉਹਨਾਂ ਦਾ ਇਲਾਜ ਫ੍ਰੀ ਹੋਵੇ ਤੇ ਜਿਹੜੇ ਉੱਪਰ ਵੱਡੇ ਮਗਰਮੱਛ ਆ ਵੱਡੇ, ਉਹਨਾਂ ਨੂੰ ਨੱਥ ਪਾ ਕੇ ਜੇਲ੍ਹਾਂ 'ਚ ਸੁੱਟਿਆ ਜਾਵੇ ਤਾਂ ਕਿ ਸਾਡੇ ਨੌਜਵਾਨ, ਸਾਡੀ ਪਨੀਰੀ ਬਚ ਸਕੇ।
ਹਾਂਜੀ, ਫੂਲਕਾ ਸਾਹਿਬ ਵਿਸ਼ਵਾਸ ਦਿਵਾ ਕੇ ਗਏ ਆ। ਦੇਖੋ, ਜਿਹੜਾ ਸਰਕਾਰ ਆਉਣ ਤੇ ਜਿੰਨਾ ਇਲਾਜ ਹੋਊਗਾ, ਇਹ ਕਿਸੇ ਨੂੰ ਗਹਿਣੇ ਵੇਚ ਕੇ ਜਾਂ ਆਪਣੀਆਂ ਜ਼ਮੀਨਾਂ ਵੇਚ ਕੇ ਨਹੀਂ ਕਰਨਾ ਪਊਗਾ, ਇਹ ਸਰਕਾਰ ਆਪ ਕਰਾਊਗੀ। ਜਿਹੜੇ ਉੱਪਰਲੇ ਮਗਰਮੱਛ ਆ ਵੇਚਣ ਵਾਲੇ, ਉਹਨਾਂ ਨੂੰ ਫੜ ਕੇ ਸਾਰਿਆਂ ਨੂੰ ਅੰਦਰ ਦਿੱਤਾ ਜਾਊਗਾ। ਇਹ ਫੂਲਕਾ ਸਾਹਿਬ ਵੱਲੋਂ ਮੈਂ ਵਿਸ਼ਵਾਸ ਦਿਵਾਉਣਾ ਵਾ ਤੁਹਾਨੂੰ।
ਹੋਰ ਬੋਲਦੇ ਵੱਡੇ ਭਾਈ।
ਸਰਪੰਚ ਸਾਹਿਬ ਦੋ ਸ਼ਬਦ ਕਹਿਣਗੇ। ਸਰਪੰਚ ਸਾਹਿਬ।
ਸਰਪੰਚ।
ਹਾਂਜੀ, ਫੂਲਕਾ ਸਾਹਿਬ ਦੱਸ ਕੇ ਗਏ ਨੇ ਇੱਥੇ ਸਾਰਿਆਂ ਨੂੰ, ਜਿਵੇਂ ਕਿ ਵੀ ਅਸੀਂ ਜੋ ਸਰਕਾਰ ਬਣਨ ਤੇ ਨਸ਼ੇ ਅਸੀਂ ਜਿਹੜੇ ਪਿੰਡਾਂ ਦੇ ਮੁੰਡੇ ਲੱਗੇ ਹੋਏ ਨੇ ਤੇ ਉਹਨਾਂ ਲਈ ਫ੍ਰੀ ਅਸੀਂ ਕੈਂਪ ਲਾਵਾਂਗੇ ਤੇ ਉਹਨਾਂ ਨੂੰ ਪਿਆਰ ਦੇ ਨਾਲ, ਜਿਹੜੇ ਕੁਝ ਵੇਚਣ ਵੀ ਲੱਗੇ ਹੋਏ ਨੇ, ਉਹਨਾਂ ਨੂੰ ਪਿਆਰ ਦੇ ਨਾਲ ਸਮਝਾ ਕੇ ਉਹਨਾਂ ਦੇ ਪਰਿਵਾਰ ਨੂੰ ਹੱਥ ਵਿੱਚ ਲੈ ਕੇ ਪੂਰੇ ਉਹਨਾਂ ਨੂੰ ਅਸੀਂ ਨਸ਼ੇ ਛਡਾਵਾਂਗੇ ਤੇ ਇੱਕ ਚੰਗਾ ਸਮਾਜ ਸਿਰਜਣ ਦੀ ਅਸੀਂ ਕੋਸ਼ਿਸ਼ ਕਰਾਂਗੇ ਔਰ ਅਸੀਂ ਕੋਸ਼ਿਸ਼ ਨਹੀਂ, ਕਾਮਯਾਬ ਹੋਵਾਂਗੇ ਜੇ ਤੁਹਾਡੇ ਸਾਰਿਆਂ ਦਾ ਸਾਥ ਹੋਊਗਾ।
ਜੇ ਬੋਲੋ, ਇੱਕ ਦੋ ਬੋਲੋ ਹੋਰ।
ਦੇਖੋ ਜੀ, ਦਾਖੇ ਹਲਕੇ ਦੇ ਵਿੱਚ ਜਿਹੜੇ ਗੈਰ ਸਰਕਾਰੀ ਰਿਪੋਰਟਾਂ ਵਾ ਹੁਣ ਤੱਕ, ਉਹਨਾਂ ਦੇ ਵਿੱਚ 400 ਤੋਂ ਉੱਪਰ ਨੌਜਵਾਨ ਇਕੱਲੇ ਦਾਖੇ ਹਲਕੇ 'ਚ ਮਰ ਚੁੱਕੇ ਆ, ਜਿਹੜੇ punjab ਦੇ ਵਿੱਚ ਨੰਬਰ 1 ਤੇ ਮੌਤਾਂ ਦੀ ਗਿਣਤੀ ਵਿੱਚ ਜਾ ਰਹੇ ਆ। ਮਜੀਠੇ ਨੂੰ ਵੀ ਦਾਖਾ ਹਲਕਾ ਕੱਟ ਚੁੱਕਿਆ। ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ, NRI ਜਿੰਨੇ ਵੀ ਦੇਖ ਰਹੇ ਆ ਜਾਂ ਦਾਖੇ ਹਲਕੇ ਦੇ, ਇਹਦੇ ਵਿੱਚ ਸਾਡਾ ਸਹਿਯੋਗ ਦਿਓ। ਜੋ ਕੋਈ ਵੇਚਦੇ ਆ ਉਹਨਾਂ ਨੂੰ ਫੜਾਉਣ 'ਚ ਸਾਡਾ ਸਹਿਯੋਗ ਦਿਓ। ਇੰਨਾ ਅਸੀਂ ਕਹਿੰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।